ਇੱਕ ਦਿਨ ਐਸਾ ਆਏਗਾ, ਤੁਹਾਡਾ ਸਰੀਰ ਵਣਜ ਕਰੇਗਾ ਹਰ ਵੇਲੇ ਜਪਜੀ ਸਾਹਿਬ ਦਾ, ਵਣਜ ਕਰੇਗਾ ਸੁਖਮਨੀ ਸਾਹਿਬ ਦਾ, ਵਣਜ ਕਰੇਗਾ ਮੂਲ ਮੰਤਰ ਦਾ, ਵਣਜ ਕਰੇਗਾ ਗੁਰ ਮੰਤਰ ਦਾ। ਹੁਣ ਹਫ਼ਤੇ ਬਾਅਦ ਚੁਪਹਿਰੇ ਵਾਲਾ ਕਈ ਉਸ ਤੋਂ ਵੀ ਅੱਗੇ ਵੱਧ ਗਏ ਹੈ। ਹਫ਼ਤੇ 'ਚ ਦੋ ਦੋ ਤਿੰਨ ਤਿੰਨ ਵਾਰੀ ਚੁਪਹਿਰੇ ਸਾਹਿਬ ਦੀਆਂ ਹਾਜ਼ਰੀਆਂ ਲੱਗ ਰਹੀਆਂ ਨੇ। ਇਹ ਕਿੱਥੇ ਲੈ ਜਾਣਗੀਆਂ? ਹਰ ਵੇਲੇ ਵਣਜ ਹੀ ਨਾਮ ਦਾ, ਵਿਹਾਰ ਹੀ ਨਾਮ ਦਾ। ਰਾਏ ਬਰੇਲੀ ਤੋਂ ਇੱਕ ਬੱਚੀ ਆਈ ਹੈ ਮਹੀਨੇ ਲਈ ਛੁੱਟੀਆਂ, ਘਰ ਵਾਲਾ ਬਾਹਰ ਗਿਆ ਪਤਾ ਨਹੀਂ ਆਸਟ੍ਰੇਲੀਆ, ਤੇ ਆਪ ਉਹ ਇੱਥੇ ਆਈ ਅੰਮ੍ਰਿਤਸਰ ਸਰਾਂ 'ਚ ਕਮਰਾ ਲਿਆ ਮਹੀਨੇ ਲਈ। ਇੱਕੋ ਨਿਸ਼ਾਨਾ ਲੈ ਕੇ ਮਹੀਨੇ ਵਿੱਚ ਇਕਵੰਜਾ ਚੁਪਹਿਰੇ ਸਾਹਿਬ ਦੀਆਂ ਹਾਜ਼ਰੀਆਂ ਭਰਨੀਆਂ। ਇਹ ਮਾਂ ਤੇ ਆਹ ਬੱਚੀ, ਤੇ ਬੱਚੀ ਕਹਿੰਦੀ ਏ ਮੈਨੂੰ ਮਾਂ ਨੇ ਜਿੰਨੀ ਵਾਰੀ ਸਹੁਰੇ ਫੋਨ ਕੀਤਾ ਕਦੀ ਹਾਲ ਨਹੀਂ ਪੁੱਛਿਆ ਤੇਰਾ ਕੀ ਹਾਲ ਹੈ। ਸਿਰਫ ਫੋਨ ਤੇ ਇੱਕੋ ਗੱਲ, ਨਿਤਨੇਮ ਕੀਤਾ ਹੀ ਕਿ ਨਹੀਂ, ਸਿਮਰਨ ਕੀਤਾ ਹੀ ਕਿ ਨਹੀਂ, ਸੁਖਮਨੀ ਸਾਹਿਬ ਕੀਤਾ ਹੀ ਕਿ ਨਹੀਂ, ਨੇਮ ਤੇ ਨਹੀਂ ਰਹਿ ਗਿਆ। ਆਹ ਲੋੜ ਹੈ।